ਨੂੰ ਫੋਲੋ ਕਰੀ ਜਾਂਦੇ ਆ ਇਹ ਬਿਨਾ ਗੱਲ ਤੋਂ ਨਾਲ ਨਾਲ ਮੇਰੇ ਘੱਟ ਹੀ ਰੱਖੀ ਹੋਣ ਢਈ ਆ ਮਤਲਬ ਕਿ ਮੈਂ ਇਹੋ ਜਿਹਾ ਠੀਕ ਗੁਣਾ ਕਰਤਾ ਆ ਇਹ ਸਾਡੇ ਪਿੱਛੇ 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 ਮਤਲਬ ਕਿ ਸਾਨੂੰ ਫੋਲੋ ਕਰੀ ਜਾ ਰਹੇ ਆ ਨਾ ਇਹਨਾਂ ਨੇ ਯੂਨੀਫਾਰਮ ਪਾਈ ਆ ਮੈਂ ਪ੍ਰਸ਼ਾਸਨ ਨੂੰ ਇਹੋ ਮੰਗ ਕਰੂੰਗੀ ਤੁਸੀਂ ਥੋੜਾ ਧਿਆਨ ਦਿਓ ਆ ਲਾਈਵ ਆਂ ਫੇਸਬੁੱਕ ਆ ਗੱਡੀ ਨੰਬਰ ਵੇਖੋ ਤੁਸੀਂ ਜਾਲੀ ਪਲੇਟ ਨੰਬਰ ਲਾਈ ਆ ਇਹਨਾਂ ਨੇ ਉਹ ਦਿਨ ਵੀ ਚੱਡੀ ਗੱਡੀ ਮੇਰੇ ਪਿੱਛੇ ਆਈ ਆ ਆ ਵਰਦੀ ਟੰਗੀ ਆ ਨੰਬਰ ਵੇ ਰੱਖੋ ਜੀ ਤੁਹਾਨੂੰ ਦੱਸ ਦਵਾਂ ਮੈਨੂੰ ਸਾਬਤ ਕਰਨ ਦੇ ਪਜਾ ਦੇ ਫਿਰ ਮੋਜਾ ਕੀ ਕਰਤਾ ਕਿ ਤੁਸੀਂ ਮੇਰੀ ਰੈਕੀ ਇੰਨੀ ਕਰ ਰਹੇ ਹੋ ਕਿ ਰੈਕੀ ਕਿਉਂ ਕਰ ਰਹੇ ਹੋ ਤੁਸੀਂ ਅਸ਼ਵਿਦ ਨਹੀਂ ਲਗਰਾਉ ਵਾਸਪੀ ਲਗਰਾਉ ਦੇਖੋ ਜੀ ਪਰਸੋਂ ਮੇਰੇ ਮਗਰ ਐਮਐਸ ਜਿਹੜਾ ਵਾ ਉਹ ਲੱਗਾ ਹੋਇਆ ਸੀਗਾ ਆਪਣੇ ਮਹਾਰਾਸ਼ਟਰ ਦਾ ਨੰਬਰ ਜਿਹੜਾ ਵਾ ਮੈਨੂੰ ਪਿੱਛੇ ਫੋਲੋ ਫੋਲੋ ਕਰਦੇ ਆਏ ਆ ਨੰਬਰ ਪਲੇਟ ਜਾਨੀ ਲਈ ਲਾਈ ਦੇ ਗਏ ਆ ਨੰਬਰ ਪਲੇਟ ਜਾਨੀ ਲਈ ਲਾਈ ਆ ਗਏ ਪਰੇ ਹੋ ਗਏ ਆ ਕੋਟਾ ਫਿਰ ਨਹੀਂ ਕਰਦੀ ਤੁਸੀਂ ਰੈਕੀ ਕਿਉਂ ਕਰ ਰਹੇ ਹੋ ਮਲਾਜਮ ਹੈ ਯਾਰ ਅਸੀਂ ਨਹੀਂ ਰੈਕੀ ਕਰ ਰੈਕੀ ਮਤਲਬ ਹੈ ਤਾਂ ਆਪਣੀ ਗੱਲ ਬਾਤ ਨਹੀਂ ਤੁਸੀਂ ਗੱਡੀ ਚੋਂ ਚਲੇ ਕੇ ਕਿਉਂ ਆ ਰਹੇ ਹੋ ਆਰਡਰ ਮੰਗੋ ਤਾਂ ਆਰਡਰ ਦਿਓ ਨਾ ਆਰਡਰ ਦਿਓ ਆਰਡਰ ਦਿਖਾਓ ਤੁਹਾਡੇ ਕਾਊਂਟਰ ਪੀਕ ਆਰ ਦੇ ਪਿੱਛੇ ਕੰਚਨਪ੍ਰੀਤ ਦੇ ਨਾਲ ਤੁਹਾਡੇ ਕੰਚਨਪ੍ਰੀਤ ਦੀ ਰਾਕੀ ਕਰਨੀ ਦੀ ਵੀ ਲੱਗੀ ਆਰਡਰ ਦਿਖਾਓ ਭਾਈ ਦਿਖਾਓ ਆਰਡਰ ਜੀ ਨੰਬਰ ਪਲੇਟ ਦੇ ਦਿਓ ਜਲਦੀ ਲਈ ਜੀ ਇੰਡੀਆ ਰਜਿਸਟਰਡ ਨੰਬਰ ਪਲੇਟ ਦਿਓ ਬਤਾਓ ਜੀ ਜਿਹੜੀ ਕੱਟੀ ਜਿਹੜੀ ਆ ਮੈਨੂੰ ਫੋਲੋ ਕਰਦੀ ਰਹੀ ਆ ਆਪਾਂ ਉਹਦੀ ਸ਼ਿਕਾਇਤ ਕੀਤੀ ਆ ਹੁਣ ਤੁਸੀਂ ਆਪਣੇ SPD ਇੱਕ ਮਿੰਟ ਜੀ SPD ਨੇ ਭੇਜਿਆ ਤੁਹਾਨੂੰ ਵੀ ਕੰਚਨਪ੍ਰੀਤ ਦੀ ਰਾਕੀ ਕਰੋ ਜੀ ਨਹੀਂ SPD ਨੇ ਭੇਜਿਆ ਰਿੱਪੂ ਨੇ ਰਿੱਪੂ ਤਪਨ ਸਾਹਿਬ ਨੇ ਭੇਜਿਆ ਤੁਹਾਨੂੰ ਜੀ ਰਾਕੀ ਕਰੋ ਜੀ ਬੇਟਾ ਸੀਗੀ ਜੀ ਨੇ ਭੇਜਿਆ ਕਿਹੜੇ ਭੇਜਿਆ ਕਿਹਨਾਂ ਨੇ ਪ੍ਰਭ ਜੀ ਦੇ ਸੀਐਸ ਸਾਹਿਬ ਨੇ ਉਹਨਾਂ ਤੁਹਾਨੂੰ ਆਹ ਤੇ ਇਹ ਲੱਗੇ ਤਾਂ ਜੀ ਉਹਨਾਂ ਆਰਡਰ ਦਿਖਾ ਦਿਓ ਜੀ ਕਿੱਥੇ ਆ ਜੀ ਔਰ ਜਾਲੀ ਨੰਬਰ ਪਲੇਟ ਲਾ ਕੇ ਕਿਹਾ ਜੀ ਉਹਨਾਂ ਆਰਡਰ ਦਿਖਾ ਦਿਓ ਦੱਸੋ ਜੀ ਪਤਾਓ ਜੀ ਆਰਡਰ ਖਰਾਬ ਕਰਨ ਦੇ ਤੀ ਪਾਜੀ ਐਦਾਂ ਕੱਲੂ ਨਹੀਂ ਨਹੀਂ ਤੁਸੀਂ ਰੇਕੀ ਕਿਸ ਗੱਲ ਤੋਂ ਕਰ ਰਹੇ ਹੋ ਨਹੀਂ ਆਰਡਰ ਦਿਖਾਓ ਤੁਸੀਂ ਆਰਡਰ ਦਿਖਾਓ ਪਾਜੀ ਤੁਹਾਨੂੰ ਕੀ ਆਰਡਰ ਦਿਖਾਓ ਦਿਖਾਓ ਜੀ ਤੁਹਾਨੂੰ ਪਲੇਟ ਲਾ ਕੇ ਸਿਵਲ ਦਿਖਾਓ ਨਹੀਂ ਇਹ ਸਿਰੋਤ ਰੇਕੀ ਕਰਨ ਦਾ ਆਰਡਰ ਕਿਹਨੇ ਦਿੱਤਾ ਆਰਡਰ ਕਾਹਦੀ ਬਲਾਜਮਾ ਜੀ ਨਹੀਂ ਇਹ ਤਾਂ ਗੱਦੀ ਕਰਦੇ ਉਹਦਾ ਮੋਲ ਖਰਾਬ ਕਰਨਿਆ ਤੁਹਾਨੂੰ ਮੋੜਾ ਨਹੀਂ ਮੈਨਾਂ ਤੇ ਵਰਦੀ ਚ ਜੇ ਨਾ ਕੋਈ ਗੱਲ ਆ ਬਣਾਇ ਮਾੜਾ ਪਕਾ ਮੇਰੀ ਜੀ ਆ ਜੀ ਆਪਣਾ ਬਕਸ ਨਾ ਲਿਕੇ ਇਹ ਕੰਸਟੀਸ ਸਾਰੇ ਸਾਨੂੰ ਭੇਜਿਆ ਰਿਪੋਟ ਕਰਨੇ ਤੇ ਤੁਸੀਂ ਇਹਦੇ ਪ੍ਰਵਦੀ ਫਿੰਗਰ ਮੇਂ ਭੇਜਿਆ ਤੇ ਤੁਸੀਂ ਸਾਡੇ ਪਿੱਛੇ ਕੀ ਆਹ ਦੇ 100 ਬਹਾਰ ਨਹੀਂ ਦੱਸਿਆ ਨਾ ਕੀ ਕਾਰਨ ਕੀ ਫਿਰਦਾ ਹੱਥ ਜੋੜ ਕੇ ਵੋਟਾਂ ਹੀ ਮੰਗਣ ਨੇ ਲੋਕ ਆਹ ਤੇ ਦੱਸੋ ਫਿਰ ਸਾਡੀ ਤੁਸੀਂ ਇਲੈਕਸ਼ਨ ਕਿਉਂ ਕਰਦੇ ਫਿਰ ਕੋਈ ਕਾਰਨ ਹੈਗਾ ਦੱਸ ਦਿਓ ਆਪਾਂ ਗੱਲ ਕਰੀਏ ਕੋਈ ਝੱਲਾਂਗੇ ਆਪਾਂ ਜੇ ਕੋਈ ਗੱਲਬਾਤ ਹੋ ਗਈ ਗੱਲਬਾਤ ਹੋ ਗਈ ਤੁਸੀਂ ਜ਼ਿੰਮੇਵਾਰ ਹੋ ਮਾੜਾ ਦੱਸੋ ਦੱਸੋ ਮਾੜਾ ਚੰਗਾ ਬੰਦਾ ਕੁਝ ਅਸੀਂ ਜਾਣੂਆ ਵੀ ਕੱਪਾ ਹਿੰਪੂ ਸਾਰੇ ਟੰਗੇ ਭਲੇ ਬੰਦੇ ਯਾਰ ਬਾੜਾ ਬੰਦਾ ਕਿਹੜਾ ਵਾ ਆਰਡਰ ਦੇ ਦਿਓ ਲਿਖਤੀ ਆਰਡਰ ਦੇ ਦਿਓ ਬੰਦ ਦਿਖਾਓ ਕੰਮ ਕਰੋ ਸਿਰਫ ਜਦ ਜਾਓ ਨਾ ਕਰ ਫਿਰ ਦਿਖਾਓਗਾ ਕਾਜੋ ਕੋਈ ਨਿਕਲਿਆ ਨਹੀਂ ਭਾਈ ਕਾ ID ਕਾਰਡ ਦਿਖਾਓ ID ਕਾਰਡ ਦਿਖਾਓ ID ਕਾਰਡ ਵਾਪਸ ਕੈਟ ਕਰ ਦੇਣਾ ਜੀ ID ਕਾਰਡ ਦਿਖਾਓ ਲਓ ਜੀ ਕਮੇਟ ਭਾਈ ਜੀ ID ਕਾਰਡ ਦਿਖਾਓ ਜੀ ਇਹ ਤਾਂ ਇਹ ਬਾਈ ਨਾਲ ਗੱਲ ਕਰਵਾਉਂਦਾ ID ਨੰਬਰ ਰੀਡੋ ਕੰਟ ਲੈ ਆ ID ਕਾਰਡ ਦਿਖਾਓ ਜੀ ਇਹਦੀ ਆਪ ID ਕਾਰਡ ਦਿਖਾਓ ਬਣਾਓ ਜੀ ID ਕਾਰਡ ਨਹੀਂ ਭਾਈ ਜੀ ਇਹਨਾਂ ਨੂੰ ਕਹੋ ਵੀ ਸਾਨੂੰ ਆਰਡਰ ਦਿਖਾਓ ਨਹੀਂ ਤੋ ਇਹ ID ਕਾਰਡ ਦਿਖਾਓ ਪਹਿਲਾਂ ID ਦਾ ਕੋਈ ਨਹੀਂ ਆ ਸਾਨੂੰ ਤੁਸੀਂ ਆਰਡਰ ਦਿਖਾਓ ਕਿ ਤੁਹਾਨੂੰ ਐਸਪੀ ਐਸਪੀ ਡੀ ਸਾਹਿਬ ਨੇ ਤੁਸੀਂ ਕਿਹਾ ਰਿੱਪੂ ਤਫਰ ਨੇ ਭੇਜਿਆ ਜੀ ਮੈਨੂੰ ਨੂੰ ਲਿਖਤੀ ਆਰਡਰ ਦਿਖਾਓ ਫਿਰ ਤੁਸੀਂ ਬਾਅਦ ਵਿੱਚ ਗਿਆ ਪ੍ਰਭਜੀਤ ਸੀਏ ਨੇ ਭੇਜਿਆ ਆ ਤੁਸੀਂ ਸਾਨੂੰ ਲਿਖਤੀ ਆਰਡਰ ਦਿਖਾਓ ਭਾਜੀ ਵੀ ਤੁਹਾਡੇ ਕੋਲ ਲਿਖਤੀ ਆਰਡਰ ਨੇ ਕਿ ਜਿਹੜੇ ਸਾਡੇ ਕੈਂਡੀਡੇਟ ਦੀ ਡਾਕਟਰ ਆ ਉਹਦਾ ਤੁਸੀਂ ਰੈਕੀ ਕਰਨੀ ਆ ਤੁਸੀਂ ਰੈਕੀ ਕਰ ਰਹੇ ਸਵੇਰ ਦੀ ਪਿੱਛੇ ਲੱਗੇ ਆ ਜਾਲੀ ਨੰਬਰ ਪਲੇਟ ਲੱਗੀ ਆ ਜੀ ਔਰ ਗੱਡੀ ਦੇ ਇੱਕ ਮਿੰਟ ਆ ਮੁਲਾਜ਼ਮਾਂ ਵਾਲੀ ਗੱਡੀ ਭਾਜੀ ਆ ਵੀਲ ਇੱਕ ਮਿੰਟ ਇੱਧਰ ਹੋ ਜੀ ਆ ਵੀਲ ਪਏ ਆ ਜੀ ਗੱਡੀ ਦੇ ਟਾਇਰ ਬਾਹਰ ਨੂੰ ਆ ਇਹ ਕੀ ਹੈ ਮੁਲਾਜ਼ਮਾਂ ਵਾਲੀ ਗੱਡੀ ਆ ਜੀ ਤੁਸੀਂ ਆਪ ਦੱਸੋ ਜੀ ਗੱਡੀ ਦੇ ਜਾਲੀਆਂ ਲਾਈਆਂ ਮਤਲਬ ਤੁਸੀਂ ਗੱਡੀ ਦੇ ਜਾਲੀਆਂ ਲਾਈਆਂ ਅਸੀਂ ਇਹ ਮੁਲਾਜ਼ਮ ਕਹਿ ਰਹੇ ਸੀ ਮੰਨ ਲੈਨੇ ਚਲੋ ਵਰ ਖਾ ਦੇਣਾ ਆਰਡਰ ਜੀ ਆਹ ਦੇਖੋ ਜੀ ਇਹ ਕਹਿ ਰਹੇ ਮੁਲਾਜ਼ਮ ਇਹ ਆਰਡਰ ਦਿਖਾ ਦੇਣਾ ਕਿ ਕੈਂਡੀਡੇਟ ਦੀ ਡਾਕਟਰ ਦਾ ਇਹਨਾਂ ਨੂੰ ਪਿੱਛਾ ਕਰਨ ਦਾ ਰੈਕੀ ਕਰਨ ਦਾ ਆਰਡਰ ਮਿਲਿਆ ਜੀ ਤੇ ਜਿਨ੍ਹਾਂ ਨੇ ਦਿੱਤੇ ਆ ਉਹ ਆਰਡਰ ਦਿਖਾ ਦੇ ਫਿਲਮ ਲਗਾ ਕੇ ਹਾਂਜੀ ਆ ਫਿਲਮ ਲਗਾ ਕੇ ਆ ਜਾਲੀਆਂ ਗੱਡੀ ਨੂੰ ਲੱਗੀਆਂ ਜੀ ਆ ਦੇਖੋ ਪ੍ਰਸ਼ਾਸਨ ਦੀ ਉਧਰ ਦੇਖੋ ਜੀ ਜਾਲੀਆਂ ਉਧਰ ਦੇਖੋ ਆ ਦੇਖ ਲਓ ਜੀ ਆ ਪੂਰੀ ਜਾਲੀ ਪੂਰੀ ਬੰਦ ਕੀਤੀ ਆ ਜਾਲੀ ਜੀ ਆ ਹੱਥ ਘੜੀ ਪਈ ਆ ਤੁਸੀਂ ਦੇਖ ਲਓ ਜੀ ਵਿੱਚ ਸ਼ਰਿਆਮ ਕਿਹੜੀ ਗੱਲਾਂ ਕੀ ਕਰਨਾ ਚਾਹੁੰਦੇ ਆ ਜੀ ਇਹ ਇਹ ਦੱਸਣ ਔਰ ਕਿਹੜੇ ਆਰਡਰ ਨੇ ਇਹਨਾਂ ਕੋਲ ਆਰਡਰ ਦਿਖਾਉਣ ਜੀ ਆਰਡਰ ਅਜੇ ਤੱਕ ਦਿਖਾ ਨਹੀਂ ਪਾ ਰਹੇ ਜੀ ਗੱਡੀ ਨੂੰ ਹੱਥ ਬੱਲਣਾ ਮਾਰ ਕੋਈ ਇਕਰ ਬਾਹਰ ਹੋ ਲੋ ਯਾਰ ਗੱਡੀ मतलब ਇਹ ਇਹ ਸ਼ਰਿਆਮ ਪ੍ਰਸ਼ਾਸਨ ਦੀ ਗੁੰਡਾਗਰਦੀ ਨਹੀਂ ਤੇ ਕੀ ਆ ਜੀ ਦੇਖੋ ਜੀ ਅਸੀਂ ਰਾਮ ਨੇ ਆਪਣੀ ਇਲੈਕਸ਼ਨ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਕਰਕੇ ਕਰ ਰਹੇ ਅਸੀਂ ਕੀ ਕਰ ਲੈਣਾ ਦੱਸੋ ਜੀ ਡਰਾ ਰਹੇ ਜੀ ਤੁਸੀਂ ਡਰਾ ਰਹੇ ਜੀ ਕਹਿੰਦੇ ਕਰਦੇ ਕਿਸ ਨੇ ਚਲਣਾ ਨਹੀਂ ਜੇ ਮੁੜ ਕੇ ਆਪਾਂ ਇਸ ਤਰ੍ਹਾਂ ਨਾ ਕਰੀਏ ਇਹੋ ਜੀ ਪਰਸਾ ਤੋਂ ਅਸੀਂ ਇਹ ਜੁਗਾਂ ਵੇਖ ਰਹੇ ਆ ਪਹਿਲਾਂ ਉਹਨਾਂ ਦਾ ਆਰਡਰ ਲੱਗੀ ਰਹੀ ਆ ਉਹਨਾਂ ਨੂੰ ਅਸੀਂ ਰੋਕਿਆ ਸੋ ਧੱਕਾ ਕਰ ਰਹੇ ਜੀ ਤੁਹਾਡੀ ਆਈਡੀ ਦਿਖਾਓ ਤੁਸੀਂ ਜਿੰਨੇ ਭੇਜਾ ਰਾਜੇ ਕਰਾ ਦਿਓ ਨਹੀਂ ਨਹੀਂ ਤੁਸੀਂ ਆਈਡੀ ਦਿਖਾਓ ਆਪਣੀ ਭਾਜੀ ਆਈਡੀ ਦਿਖਾਓ ਆਈਡੀ ਦਿਖਾਓ ਤੁਹਾਡੀ ਚੈੱਕ ਕਰਾਓ ਕਰੋ ਭਾਜੀ ਜਿਹਨਾਂ ਨਾਲ ਗੱਲ ਕਰੋ ਉਹਨਾਂ ਪੁੱਛੋ ਮੇਰੀ ਰੈਕੀ ਕਰਨ ਦੇ ਆਰਡਰ ਕਰਾਓ ਨਾ ਤੁਸੀਂ ਗੱਲ ਕਰਾਓ ਤੁਹਾਨੂੰ ਭੇਜਿਆ ਤੁਸੀਂ ਕਰੋ ਗੱਲ ਜੀ ਆਈਡੀ ਦੇ ਲੋ ਇਹਨਾਂ ਨੂੰ ਕੋ ਆਪਣੀ ਹਾਂ ਵਾਪਸ ਕਰਦੇ ਕਿਹਦੇ ਲੋ ਲੱਗੇ ਇਨਸਪੈਕਟਰ ਭਾਈ ਜੂਨੇ ਆ ਕੀ ਪਤਾ ਵਰਦੀ ਜਾਲੀ ਪਈ ਹੋਵੇ ਆਈਡੀ ਦੇਖੋ ਨਾ ਤੁਸੀਂ ਕੌਣ ਹੈ ਕੌਣ ਨਹੀਂ ਹੈ ਇਹ ਗੱਲ ਕਰਾਉਣ ਲੱਗੇ ਆ ਜੀ ਕੋਈ ਨਹੀਂ ਕਰਤਿਆਂ ਸਾਰਾ ਮੀਡੀਆ ਆ ਰਿਹਾ ਸਾਰੇ ਆ ਰਿਹਾ ਸਾਰੇ ਆ ਗਿਆ ਜੀ ਮੀਡੀਆ ਸਾਰੇ ਪਾਸੇ ਪੰਜਾਬ 'ਚ ਘੁੰਮ ਜਾਣਾ ਇਹਨਾਂ ਦਾ ਹੁਣੇ ਕੱਲ ਵੀ ਗੱਡੀ ਮਕਰ ਰਹੀ ਰਹੀ ਆ ਹਾਂ ਜੁਨੀਫਾਰਮ ਬੋਂਡ ਸਾਨੂੰ ਵੀ ਪਤਾ ਲੱਗੇ ਕਿ ਚੱਲਣਾ ਬਣਾ ਜੁਨੀਫਾਰਮ ਫਿਰਦੇ ਆ ਬਿਨਾਂ ਜੁਨੀਫਾਰਮ ਤੋਂ ਪਰਸੋਂ ਵੀ ਜਿਹੜਾ ਆ ਅਸੀਂ ਜਿਹੜਾ ਇਹਨਾਂ ਮਤਲਬ ਕਿ ਕਬਰਾਂਗੇ ਕੱਲ ਨੂੰ ਅਸੀਂ ਕੋਈ ਮਤਲਬ ਕਿ ਸਕੇਪ ਚੋਕ ਲਈਏ ਜਾਓ ਨਾ ਉਹ ਚੁੱਕਿਆ ਜਾਵੇ ਕੱਲੂ ਕੋਈ ਮਿਸ ਹੈਪਨਿੰਗ ਹੁੰਦੀ ਆ ਤੁਸੀਂ ਜ਼ਿੰਮੇਵਾਰ ਹੋ ਇਸ ਗੱਲ ਦੇ ਜ਼ਿੰਮੇਵਾਰ ਹੈ ਜੀ ਦਾ ਜੇ ਪ੍ਰਭ ਦੀ ਪਹੇਗਾ ਇਹ ਜ਼ਿੰਮੇਵਾਰ ਕੋਈ ਕੋਈ ਨਾ ਕੋਈ ਘਟਨਾ ਹੋ ਰਹੀ ਹੈ ਕਦੇ ਕੁੱਤੀ ਦੇ ਕੋ ਮਾਰਿਆ ਕੁੱਤੀ ਮਾਰਿਆ ਗਿਆ ਹਾਂ ਇੰਨੇ ਵੱਡੇ ਵੱਡੇ ਬੰਦੇ ਕਦੀ ਕਹਿ ਰਹੇ ਅਸੂਦੀਨੇ ਭੇਜਿਆ ਕਦੀ ਕਹਿ ਰਹੇ ਪ੍ਰਭ ਜੀ ਸੀਏ ਨੇ ਭੇਜਿਆ ਸਰਕਾਰਾਂ ਦੀ ਚਾਹਤ ਹੈ ਗੁੰਡਾਗਰਦੀ ਚੱਲਦੀ ਪਈ ਆ ਬਹੁਤ ਗੁੰਡਾਗਰਦ ਸਾਡੇ 6 ਮਹੀਨੇ ਰਹਿ ਗਏ ਵੀ ਨੰਗ ਜਣੇ ਦਈ ਕੱਲ ਪਤਾ ਕੀ ਆ ਉਹਨਾਂ ਰਾਹਾਂ ਕਹਿੰਦੇ ਕਰੋ ਵੀ ਕਰੋ ਜੀ ਪੁੱਛੋ ਪੁੱਛੋ ਭਾਂਜੀ ਨੇ ਤਾਂ ਕਿੱਥੇ ਤੁਹਾਡੀ ਰੈਕੀ ਕਰਨ ਦੇ ਆਰਡਰ ਜੀ ਪੁੱਛੋ ਇਹਨਾਂ ਵੀ ਰੈਕੀ ਕਰਨੇ ਮੇਰੀ ਰੈਕੀ ਕਰਨ ਦੇ ਆਰਡਰ ਜਾਲੀ ਨੰਬਰ ਪਲੇਟ ਦੇ ਦਿਓ ਲਾਉ ਸਪੀਕਰ ਕਰੋ ਹਲੋ ਸਾਸ਼ੀ ਗਾਲ ਜੀ ਤੁਹਾਡੇ ਬੰਦੇ ਮੇਰੀ ਰੈਕੀ ਕਰ ਰਹੇ ਆ ਤੁਸੀਂ ਆਰਡਰ ਦਿੱਤੇ ਆ ਇਹਨਾਂ ਨੂੰ ਬੰਦੇ ਨਹੀਂ ਟੋਰੇ ਕਿਉਂ ਕਰਨਗੇ ਡਿਊਟੀ ਕਰਨਗੇ ਆਪਣੀ ਕਾਹਦੀ ਡਿਊਟੀ ਕਰ ਰਹੇ ਜੂਨੀਫਾਰਮ ਕਿੱਥੇ ਉਹਨਾਂ ਦੀ ਤੁਹਾਡੇ ਆਰਡਰ ਕਿੱਥੇ ਜਿਹੜੇ ਤੁਸੀਂ ਦਿੱਤੇ ਆ ਨੰਬਰ ਪਲੇਟ ਤੁਸੀਂ ਦੇਖੋ ਉਹਨਾਂ ਤੇ ਕੀ ਲੱਗੀ ਹੋਈ ਆ ਜਾਲੀ ਲੱਗੀ ਹੋਈ ਆ ਸਾਰੀਆਂ ਕਾਲੀਆਂ ਕੀਤੀਆਂ ਵਿਦਆਊਟ ਵਰਦੀ ਤੋਂ ਨੇ ਜੂਨੀਫਾਰਮ ਤੋਂ ਬਿਨਾ ਤੁਹਾਡੇ ਬੰਦੇ ਨੇ ਤੁਸੀਂ ਸੀ ਇੰਟੈਲੀਜੈਂਸ ਵਾਲੇ ਹੁੰਦੇ ਸਿਵਲ ਤੇ ਆ ਜੀ ਨਹੀਂ ਮੈਂ ਸਾਰੇ ਇੱਕ ਮਰਜ਼ੀ ਜੇ ਸਿਵਲ ਚ ਹੁੰਦੇ ਆ ਇਹ ਸਾਨੂੰ ਆਰਡਰ ਦਿਖਾ ਦੇਣ ਕੀ ਇਹਨਾਂ ਦੇ ਆਰਡਰ ਕੰਚਨਪ੍ਰੀਤਕੌਰ ਦੀ ਰੇਕੀ ਕਰਨ ਦੇ ਲੱਗੇ ਆ ਜੀ ਤੁਸੀਂ ਕਹਿ ਦਿਓ ਜੀ ਹਾਂ ਮੈਂ ਕੀਤੇ ਆਰਡਰ ਜੀ ਇੱਕ ਮਿੰਟ ਕਰਦੇ ਇੱਕ ਮਿੰਟ ਸਾਡੇ ਨੂੰ ਬਣਾ ਕਰ ਦੋ ਨੀ ਹੁਣ ਤੇ ਇਹ ਤੁਹਾਡੇ ਕਰ ਗਏ ਨੇ ਹਾਂ ਜੀ ਲਗਾਤਾਰ ਦੋ ਦਿਨੋਂ ਦੇ ਪਿੱਛੇ ਨੇ ਜੀ ਆ ਪਿੱਛੇ ਨੇ ਜੀ ਲਗਾਤਾਰ ਪਿੱਛੇ ਲੱਗੇ ਨੇ ਜੀ ਝਾਲੀਆਂ ਲੱਗੀਆਂ ਜੀ ਆ ਸਾਡੇ ਕੋਲ ਸਾਰੀਆਂ ਵੀਡੀਓ ਹੈਗੀਆਂ ਜੀ ਗੱਡੀ ਦੇ ਪਿੱਛੇ ਲੱਗੇ ਆ ਜੀ ਨੰਬਰ ਪਲੇਟ ਜਾਲੀ ਆ ਜੀ ਇਹਨਾਂ ਦੀ ਜਾਲੀਆਂ ਲਾਈਆਂ ਗੱਡੀ ਨੂੰ ਜੀ ਮੀਡੀਆ ਸੱਦੋ ਸਾਰੀ ਜੱਗ ਤੁਸੀਂ ਆਰਡਰ ਕੀਤੇ ਆ ਭਾਜੀ ਇਹਨੂੰ ਕੰਚਨਪ੍ਰੀਤਕੌਰ ਦੀ ਰੇਕੀ ਕਰਨ ਦੇ ਜੀ ਇਹ ਤੁਹਾਡਾ ਅਫਸਰ ਮੁੱਕਰ ਗਿਆ ਜੀ ਨਹੀਂ ਤੁਸੀਂ ਤੁਸੀਂ ਕੀਤੇ ਪਾਜੀ ਆਰਡਰ ਜੀ ਇਹ ਵੀ ਕਹਿ ਰਿਹਾ ਤੁਹਾਡੇ ਅਫਸਰ ਤੁਹਾਡੇ ਪਾਜੀ ਮੁਲਾਜ਼ਮ ਕਹਿ ਰਿਹਾ ਸਾਹਬ ਸਿੰਘ ਕਹਿ ਰਿਹਾ ਕਿ ਤੁਸੀਂ ਆਰਡਰ ਦਿੱਤੇ ਆ ਜੀ ਜੀ ਮੈਨੂੰ ਇਹ ਦੱਸਣਾ ਲੋਕ ਮੈਂ ਆਈ ਹੋ ਗਣਾ ਸਮਝ ਗੱਲ ਨਹੀਂ ਜੀ ਇੱਕ ਗੱਲ ਕਰੋ ਦੇਖੋ ਗੈਸਟਰੀ ਅੱਜ ਕੱਲ 2 2 3 3 ਪਾਰਟੀਆਂ ਦੇ ਰੱਬ ਨਾ ਕਰੇ ਕੋਈ ਵੱਲੋਂ ਜੰਦ ਜੰਮ ਕਰਦੇ ਇਲੈਕਸ਼ਨ ਦੇ ਤੇ ਨਹੀਂ ਕੋਈ ਦੱਸਣਾ ਹੈ ਮੇਰਾ ਵੀਰ ਗੱਲੋ ਤੁਸੀਂ ਤੁਸੀਂ ਆਰਡਰ ਕੀਤੇ ਪਾਜੀ ਇਹਨਾਂ ਨੂੰ ਜੀ ਆਰਡਰ ਮੇਰੀਆ ਮੈਂ ਤੁਹਾਡਾ ਹੀ ਬੰਦਾ ਵਾ ਮੈਂ ਕਿਤੇ ਬਾਹਰ ਦਾਰੀਆਂ ਵੇਖੋ ਜੀ ਬੰਦੇ ਦੀ ਗੱਲ ਨਹੀਂ ਆ ਦਿਨ ਰਾਤ ਇਹ ਫੋਲੋ ਕਰ ਰਹੇ ਆ ਵਿਦਆਊਟ ਜੂਨੀਫਾਰਮ ਆ ਅਸੀਂ ਮਤਲਬ ਕਿ ਇੰਨੇ ਪ੍ਰੈਸ਼ਰ ਚ ਆਏ ਹੋਏ ਆ ਹਨਾ ਦਿਨ ਰਾਤ ਜਿਹੜਾ ਸਾਨੂੰ ਫੋਲੋ ਕੀਤਾ ਜਾ ਰਿਹਾ ਮੈਂ ਇਹੋ ਜੀ ਕੀ ਗਲਤੀ ਕਰ ਰਹੀ ਆ ਮੈਨੂੰ ਦੱਸੋ ਨਾ ਅਸੀਂ ਪ੍ਰੈਸ ਸੱਦਰੇ ਆ ਜੀ ਕੋਈ ਅੱਜ ਗੱਲ ਕਰਾਂਗੇ ਅੱਜ ਗੱਲ ਕਰਾਂਗੇ ਨਹੀਂ ਜੀ ਤੁਸੀਂ ਆਪਣੇ ਬੰਦੇ ਨੂੰ ਕਹੋ ਜੂਨੀਫਾਰਮ ਚੋਂ ਸਾਨੂੰ ਵੀ ਸੇਫਟੀ ਫੀਲ ਹੋਵੇ ਐਦਾਂ ਮੁੱਕਰ ਗਿਆ ਜੀ ਸਾਡਾ ਅਫਸਰ ਮੁੱਕਰ ਗਿਆ ਮੇਰਾ ਅਫਸਰ ਹੀ ਮੁੱਕਰ ਗਿਆ ਸਾਡਾ ਅਫਸਰ ਮੁੱਕਰ ਗਿਆ ਹੁਣ ਦੋਸਤੋ ਕੀ ਕਰੀਏ ਕਿ ਕਰ ਕਰ ਲੈ ਗਏ ਨਹੀਂ ਕੱਲੇ ਗੱਲ ਕਰਨੀ ਨਹੀਂ ਗੱਲ ਕਰਨ ਦਾ ਮਤਲਬ ਇਹ ਆ ਤੁਹਾਡਾ ਆਰਡਰ ਮੰਗਾ ਲਓ ਇਧਰ ਰੱਖਿਆ ਕਰਵਾ ਦਿਆਂ ਇਹ ਤੁਹਾਡੇ ਆਸਤੇ ਆਇਦਾਂ ਨਾ ਕਰੋ ਇਹ ਕੰਮ ਨਾ ਕਰੋ ਤੁਸੀਂ ਦੇਖੋ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਸਾਰੇ ਪੈਸੇ ਜਾਲੀਆਂ ਲਾਈਆਂ ਨੇ ਉਹ ਭੈਣੀਆਂ ਨੂੰ ਡਾਕਟਰ ਮਿਲ ਕੇ ਗਿਆ ਜ ਮੈਂ ਇਥੋਂ ਮਿਲ ਕੇ ਗਏ ਉਹ ਜੋ ਵੀ ਆ ਜਾਲੀਆਂ ਲਾ ਕੇ ਤੁਸੀਂ ਵਿਦਾਊਟ ਵਰਤੀ ਤੁਸੀਂ ਪਿੱਛੇ ਰੱਖੀ ਕਰਦੇ ਹੋ ਇਹ ਕਿਸ ਕਾਜਿ ਦਾ ਕਾਗਜ਼ ਕਿਥੇ ਕਰੀ ਤੇ ਕੱਢੀ ਕਿ ਕਿਹੜਾ ਕਾਗਜ਼ ਦਿਖਾਓ ਕਾਗਜ਼ ਲਿਆਓ ਨੰਬਰ ਕਿਉਂ ਨਹੀਂ ਲਿਆ ਬਾਈ ਮੈਨੂੰ ਤਾਂ ਲੱਗਦਾ ਉਹ ਹੋਰ ਕੰਮ ਕਰਦਾ ਉਹਨਾਂ ਦਾ ਪਰਵਣਾ ਕੱਲ ਹੀ ਮੇਲੇ ਪਰਚੇ ਕੱਢੇ ਤੁਹਾਡੇ ਤੁਹਾਡਾ ਅਫਸਰ ਤੁਹਾਡਾ ਮੁੱਕਰ ਗਿਆ ਸਮਝੋ ਗੱਲ ਕਾਜੀ ਕੋਟੇ ਰਹਿਸ਼ਾ ਤੁਹਾਡਾ ਕਾਜੀ ਕੋਟੇ ਰਹਿਸ਼ਾ ਮਗਰ ਮੋਕਾ ਦਿੰਦੇ ਆ ਤੁਸੀਂ ਹੀ ਕੋਟੇ ਰਹਿਸ਼ਾ ਵੀਰ ਜੀ ਕੋਟੇ ਕੋਟੇ ਰਹਿਸ਼ਾ ਮੇਰੀ ਸਾਰੀ ਕਿਨੇ ਚਲ ਕਾਜੀ ਕੋਟੇ ਰਹਿਸ਼ਾ ਮੇਰੀ ਨਿੱਕੇ ਰੰਗ ਪਾ ਲਈ ਤੁਸੀਂ ਚਾਹੋ ਉਸੇ ਨੂੰ ਚਾਹੇ ਕਿਤੋਂ ਦੇ ਆਓ ਤੁਹਾਡਾ ਤੁਹਾਡਾ ਮਤਲਬ ਕੀ ਬੰਨਦਾ ਪਿੱਛੇ ਗੱਡੀ ਲਾਉਣ ਦਾ ਅਸੀਂ ਗੱਲ ਕਰਾਂ ਪੱਕੇ ਕਾਨੂੰਨ ਦੇ ਲੈ ਕੇ ਗੱਲ ਕਰੀਏ ਸਾਡਾ ਅਸਰ ਕੇ ਤੁਹਾਡੀ ਡਿਊਟੀ ਨਹੀਂ ਨਹੀਂ ਦੇ ਦੈਰੇ ਚੱਕ ਗੱਲ ਕਰੀਏ ਬੀਬੀ ਮੇਰੀ ਗੱਲ ਵੀ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਕਹਿ ਦੋ ਕਿ ਸਰਕਾਰ ਨੇ ਸਾਨੂੰ ਕਿਹਾ ਵਾ ਅਕਾਲੀ ਦਾ ਜਿਹੜਾ ਕੈਂਡੀਡੇਟ ਹੈਗਾ ਉਹਨੂੰ ਧਮਕਾਓ ਡਰਾਓ ਕੇ ਇਦਾਂ ਇਹ ਗੱਲ ਉਹੀ ਆ ਕੋਈ ਗੱਲ ਨਹੀਂ ਆ ਨੇ ਗੱਲ ਕਰਦੇ ਕੈਂਡੀਡੇਟਾਂ ਦੀ ਕੋਈ ਗੱਲ ਆ